ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੋਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਆਪਣਾ ਇੱਥੇ ਪਹਿਲਾਂ ਆਪਾਂ ਝਾੜੂ ਝੂੜੂ ਲਾਤਾ ਸੀ ਤੇ ਉਹ ਝਾੜੂ ਲਾਏ ਤੋਂ ਬਾਅਦ ਆਪਾਂ ਲਾਉਣ ਲੱਗੇ ਸੀ ਪੋਚਾ। ਤੇ ਗੇਟ ਕੰਨੀ ਕੱਲ੍ਹ ਆਪਾਂ ਸਾਰੇ ਪਾਣੀ ਨਾਲ ਵਿਹੜਾ ਧੋਤਾ ਸੀ ਜੀ ਚੰਗੀ ਤਰ੍ਹਾਂ, ਹਨਾ, ਝਾੜੂ ਮਾਰਤਾ ਸੀ ਕੱਲ੍ਹ। ਤੇ ਅੱਜ ਆਪਾਂ ਉੱਪਰਲਾ ਵਿਹੜਾ ਨਹੀਂ ਧੋਂਦੇ ਜੀ। ਤੇ ਵਿਹੜਾ ਲੰਬਾ ਬਹੁਤ ਜ਼ਿਆਦਾ ਤੇ ਚੌੜਾਈ ਬਹੁਤ ਘੱਟ ਆ ਤੇ ਲੰਬਾਈ ਬਹੁਤ ਜ਼ਿਆਦਾ, ਲੰਬਾ ਵਿਹੜਾ ਜੀ। ਇਸ ਕਰਕੇ ਬਸ ਪਹਿਲਾਂ ਆਪਾਂ ਕੱਲ੍ਹ ਉੱਪਰਲਾ ਸਾਰਾ ਵਿਹੜਾ ਧੋਤਾ ਸੀ, ਚੰਗੀ ਤਰ੍ਹਾਂ ਸਾਫ਼ ਕਰਤਾ ਸੀ। ਅੱਜ ਹੁਣ ਉੱਪਰ ਆਪਾਂ ਵਿਹੜੇ ਤੇ ਝਾੜੂ ਝਾੜੂ ਲਾਤਾ ਸੀ, ਅੱਜ ਆਪਾਂ ਨਿਚਲੇ ਵਿਹੜੇ ਤੇ, ਹਨਾ, ਪੋਚਾ ਲਾ ਦਿੰਨੇ ਆ ਤੇ ਉੱਧਰ ਵੀ ਆਪਾਂ ਪੋਚਾ ਹੀ ਲਾਵਾਂਗੇ ਜੀ। ਤੇ ਬਸ ਅੱਜ ਆਪਾਂ ਨਾ ਧੋਇਆ ਨਹੀਂ ਵਿਹੜਾ, ਪੋਚਾ ਪੋਚਾ ਲਾ ਦਾਂਗੇ ਜੀ। ਤੇ ਪਹਿਲਾਂ ਜਿਹੜਾ ਝਾੜੂ ਨਾਲ ਰਾਖ ਰੂਖ ਜਿਹੀ ਹੁੰਦੀ ਆ, ਹਨਾ, ਰਾਖੀ ਜਿਹੀ, ਤੇ ਬਹੁਤ ਜ਼ਿਆਦਾ ਨਾ ਫੈਕਟਰੀ ਆ ਉਰੇ, ਇਸ ਕਰਕੇ ਨਾ ਸਾਰੇ ਵਿਹੜੇ 'ਚ ਕਾਲੀ ਕਾਲੀ ਰਾਖੀ ਜਿਹੀ ਇਕੱਠੀ ਹੋ ਜਾਂਦੀ ਹੈ। ਤੇ ਪਹਿਲਾਂ ਆਪਾਂ ਝਾੜੂ ਨਾਲ ਉਹ ਇਕੱਠੀ ਕਰ ਲਈ ਸੀ, ਸਾਫ਼ ਕਰ ਲਿਆ ਸੀ। ਉਸ ਤੋਂ ਬਾਅਦ ਲਾਉਣ ਲੱਗੇ ਸੀ ਜੀ ਆਪਾਂ ਪੋਚਾ। ਪੋਚਾ ਲਾਏ ਤੋਂ ਬਾਅਦ ਫਿਰ ਪਾਵਾਂਗੇ ਜੀ ਆਪਾਂ ਮਸ਼ੀਨ 'ਚ ਕੱਪੜੇ। ਮਸ਼ੀਨ 'ਚ ਆਪਾਂ ਪਹਿਲਾਂ ਹੀ ਪਾ ਦਿੰਦੇ ਨਹੀਂ ਤਾਂ ਕੱਪੜੇ, ਤੇ ਲਾਈਟ ਹੈ ਨਹੀਂ ਸੀ, ਇਸ ਕਰਕੇ ਫਿਰ ਆਪਾਂ ਬਾਅਦ ਮੇ ਪਾਵਾਂਗੇ ਜੀ ਕੱਪੜੇ। ਤੇ ਜਦੋਂ ਲਾਈਟ ਆ ਗਈ ਤੇ ਫਿਰ ਪਾਵਾਂਗੇ ਜੀ। ਤੇ ਲਾਈਟ ਆਪਾਂ ਦੋ ਵਾਰੀ ਦੇਖ ਕੇ ਆਏ ਜੀ, ਲਾਈਟ ਹੈ ਨਹੀਂ ਸੀ। ਤੇ ਪਹਿਲਾਂ ਆਪਣਾ ਰੋਟੀ ਪਾਣੀ ਦਾ ਅੰਦਰੋਂ ਸਾਰਾ ਝਾੜੂ ਝੂੜੂ ਹੋ ਗਿਆ ਜੀ, ਪੋਚਾ ਲੱਗ ਗਿਆ ਅੰਦਰ ਵੀ। ਤੇ ਬਸ ਬਾਹਰਲੇ ਕੰਮ ਰਹਿ ਗਏ ਸੀ, ਬਾਹਰ ਲੱਗ ਗਏ ਸੀ ਆਪਾਂ ਹੁਣ। ਤੇ ਪਾਣੀ ਬਦਲ ਲਾਂਗੇ ਜੀ ਹੋਰ। ਤੇ ਠੀਕ ਹੈ ਜੀ। ਤੇ ਇੱਥੇ ਭਾਂਡਿਆਂ ਵਾਲੀ ਟੋਕਰੀ ਰੱਖਤੀ ਸੀ ਆਪਾਂ ਮੰਜੇ ਤੇ, ਤੇ ਧੋ ਕੇ ਭਾਂਡੇ ਸਵੇਰ ਵਾਲੇ ਸਾਰੇ ਭਾਂਡੇ, ਹੈ ਨਾ, ਧੋ ਕੇ ਰੱਖਤੇ ਸੀ। ਤੇ ਟੋਕਰੀ ਭਰ ਕੇ ਭਾਂਡਿਆਂ ਦੀ ਤੇ ਮੰਜੇ ਦੇ ਉੱਪਰ ਹੀ ਰੱਖਤੀ ਸੀ। ਤੇ ਜਿਹੜੇ ਕੱਪੜੇ ਆ ਜੀ ਤੇ ਕੱਲ੍ਹ ਵਾਲੇ, ਹੈ ਨਾ, ਧੋਏ ਹੋਏ, ਉਹ ਆਪਣੇ ਸਾਰੇ ਸੁੱਕ ਗਏ ਸੀ ਤੇ ਉਹ ਵੀ ਆਪਣੇ ਸਮੇਟਣੇ ਆ ਜੀ, ਕੁਰਸੀ ਤੇ ਪਏ ਆ। ਤੇ ਉਹਨਾਂ ਦੀ ਵੀ ਆਪਾਂ ਤਹਿ ਤੂਹ ਲਾਵਾਂਗੇ ਕੱਪੜਿਆਂ ਦੀ। ਤੇ ਕੱਪੜੇ ਹੁੰਦੇ ਹੀ ਬਹੁਤ ਜ਼ਿਆਦਾ ਜੀ, ਤੇ ਕੱਪੜਿਆਂ ਦੀ ਉਹਨਾਂ ਦੀ ਤਹਿ ਲਾ ਦਾਂਗੇ। ਤੇ ਜਿਹੜੇ ਅੱਜ ਵਾਲੇ ਹੋਣਗੇ, ਹੈ ਨਾ, ਤੇ ਬਸ ਉਹ ਸੁੱਕਣੇ ਪਾ ਦਾਂਗੇ ਧੋ ਕੇ। ਤੇ ਕੱਲ੍ਹ ਵੀ ਨਾ ਆਪਣਾ ਜਿਹੜਾ ਸੂਟ ਆਪਾਂ ਨਹਾਏ ਤੋਂ ਬਾਅਦ ਕੱਢਿਆ ਸੀ ਤੇ ਉਹ ਆਪਣਾ ਧੋਣੇ ਵਾਲਾ ਪਿਆ ਸੀ। ਤੇ ਕੱਲ੍ਹ ਆਪਾਂ ਧੋ ਭਿਉਂ ਕੇ ਰੱਖਤਾ ਸੀ, ਉਸ ਤੋਂ ਬਾਅਦ ਆਪਣਾ ਟਾਈਮ ਨਹੀਂ ਲੱਗਿਆ ਸੀ, ਆਪਾਂ ਚਲੇ ਗਏ ਸੀ ਜੀ ਸ਼ਹਿਰ ਰਾਜਪੁਰੇ। ਤੇ ਬਸ ਮੁੜ ਕੇ ਆਪਣਾ ਟਾਈਮ ਨਹੀਂ ਲੱਗਿਆ, ਆਪਾਂ ਬਸ ਥੋੜ੍ਹੀ ਜਿਹੀ ਸਮਾਨ ਜਿਹਾ ਲਿਆਉਣਾ ਸੀ, ਉਹ ਲੈਣ ਚਲੇ ਗਏ ਸੀ। ਤੇ ਫਿਰ ਆਪਣਾ ਸੂਟ ਇਸਤਰੀ ਰਹਿ ਗਿਆ ਸੀ, ਉਹ ਵੀ ਆਪਾਂ ਸੂਟ ਧੋਣਾ ਗਾ। ਜਦੋਂ ਲਾਈਟ ਆ ਗਈ ਤਾਂ ਬਸ ਆਪਾਂ ਕੱਪੜੇ ਪਾ ਦਾਂਗੇ ਜੀ ਮਸ਼ੀਨ 'ਚ। ਤੇ ਬਸ ਲਾਈਟ ਨਾ ਪਤਾ ਨਹੀਂ ਕਿਉਂ ਹੁਣ ਲਾਈਟ ਜਲਦੀ ਚਲੀ ਜਾਂਦੀ ਆ ਨਾ ਸਵੇਰ ਨੂੰ ਨਾ, ਪਤਾ ਨਹੀਂ ਅੱਗੇ ਨਹੀਂ ਸੀ ਜਾਂਦੀ, ਹੁਣ ਤਾਂ ਸਵੇਰੇ ਹੀ ਚਲੀ ਜਾ ਲਾਈਟ ਤੇ ਫਿਰ ਆਏਗੀ 10-11 ਵਜੇ ਲਾਈਟ ਆਏਗੀ। ਤੇ ਚਲੋ ਜਿਹੜਾ ਆਪਣਾ ਕੰਮ ਆ, ਹਨਾ, ਹੋਰ ਕੰਮ ਆਪਾਂ ਕਰ ਲੈਂਦੇ ਹਾਂ ਪਹਿਲਾਂ, ਤੇ ਫਿਰ ਆਪਾਂ ਕੱਪੜੇ ਧੋ ਲਾਂਗੇ ਜੀ। ਤੇ ਨਹੀਂ ਤਾਂ ਪੋਚੇ ਲਾਣੇ ਤੋਂ ਪਹਿਲਾਂ ਕੱਪੜੇ ਧੋਣੇ ਸੀ ਜੀ, ਮਸ਼ੀਨ 'ਚ ਪਾ ਦਿੰਦੇ, ਇੰਨੇ ਦੋ ਦੋ ਗੇੜੇ ਆਉਂਦੇ, ਆਪਾਂ ਪੋਚਾ ਲਾ ਦਿੰਦੇ। ਮੈਂ ਚਲੋ ਹੁਣ ਲਾਈਟ ਹੈ ਨਹੀਂ, ਪਹਿਲਾਂ ਆਪਾਂ ਪੋਚਾ ਲਾ ਦਿੰਦੇ ਹਾਂ। ਤੇ ਫਰਸ਼ ਨਾ ਬਸ ਬਹੁਤਾ ਨਾ ਨਿਖਰਦਾ ਨਹੀਂ, ਤੇ ਬਸ ਡੇਲੀ ਨਾਲੇ ਆਪਾਂ ਧੋਇਆ ਵੀ ਆ, ਡੇਲੀ ਧੋਨੇ ਵੀ ਆ ਨਾ ਫਰਸ਼, ਤੇ ਡੇਲੀ ਨਾਲੇ ਪੋਚਾ ਵੀ ਲਾ ਦਿੰਦੇ ਆ ਕਦੇ ਕਦੇ। ਜਿੱਦਣ ਪੋਚਾ ਨਹੀਂ ਲੱਗਦਾ, ਉੱਦਣ ਆਪਾਂ ਵਿਹੜੇ ਨੂੰ ਧੋ ਦਿੰਦੇ ਹਾਂ, ਤੇ ਜਿੱਦਣ ਮਨ ਕਰਦਾ ਵੀ ਪੋਚਾ ਲਾ ਦਿੰਦੇ ਹਾਂ। ਝਾੜੂ ਲਾ ਕੇ ਪਹਿਲਾਂ ਜਿਹੜਾ ਕੂੜਾ, ਮੋਟਾ ਮੋਟਾ ਕੂੜਾ ਇਕੱਠਾ ਕਰਕੇ ਉਸ ਤੋਂ ਬਾਅਦ ਆਪਾਂ ਪੋਚਾ ਲਾ ਦਿੰਦੇ ਹਾਂ। ਤੇ ਫੇਰ ਵੀ ਨਾ ਫਰਸ਼ ਪਤਾ ਨਹੀਂ ਕਿਉਂ ਨਹੀਂ ਹੈ ਨਾ। ਤੇ ਕੁਛ ਇੱਧਰਲਾ ਫਰਸ਼ ਤਾਂ ਬਿਲਕੁਲ ਵੀ ਨਹੀਂ, ਜਦ ਕਾ ਵੀ ਆਪਣੇ ਹਲਵਾਈ ਲੱਗਿਆ ਸੀ, ਜਦ ਕਾ ਫਰਸ਼ ਜਮਾ ਨਹੀਂ ਉਹ ਹੁੰਦਾ, ਥੰਦਾਈ ਜੀ ਚਮਕੀ ਜਹਾ ਨਾ, ਜਿੱਥੇ ਜਿੱਥੇ ਥੰਦਾਈ ਜੀ ਦੇ ਦਾਗ ਆ ਉਹ ਚਮਕੀ ਜਹਾ। ਤੇ ਇਸ ਕਰਕੇ ਬਸ, ਤੇ ਫਿਰ ਵੀ ਆਪਾਂ ਸਫਾਈ ਨਾਲ ਸਮਾਰ ਕੇ ਪੋਚਾ ਲਾ ਦਿੰਦੇ ਹਾਂ। ਕਈ ਵਾਰੀ ਤਾਂ ਆਪਾਂ ਸਰਫ ਵੀ ਪਾ ਲੈਂਦੇ ਹਾਂ ਵੀ ਥੰਦਾਈ ਜੀ ਚਲੀ ਜਾਵੇ, ਹੈ ਨਾ। ਤੇ ਚਲੋ ਹੌਲੀ ਹੌਲੀ ਜਿਉਂ ਜਿਉਂ ਆਪਾਂ ਪੋਚਾ ਲਾਵਾਂਗੇ ਤੇ ਸਾਫ਼ ਹੁੰਦਾ ਜਾਏਗਾ ਵਿਹੜਾ। ਤੇ ਪਾਣੀ ਆਪਾਂ ਇੱਥੇ ਡੋਲ ਦਿੰਦੇ ਹਾਂ ਜੀ ਹੌਦੀ 'ਚ, ਹੌਦੀਆਂ ਬਣਾਈਆਂ ਹੋਈਆਂ ਜੀ। ਇੱਕ ਆਪਾਂ ਮੂਹਰੇ ਤੇ ਮਸ਼ੀਨ ਕੋਲੇ ਹੌਦੀ ਬਣਾਈ ਹੋਈ ਆ, ਤੇ ਇੱਕ ਆਪਾਂ ਉਧਰ ਸਾਈਡ 'ਚ ਵਾਸ਼ ਬੇਸਿਨ ਕੋਲੇ ਬਣਾਈ ਹੋਈ ਆ ਹੌਦੀ। ਤੇ ਲਓ ਜੀ, ਪਾਣੀ ਆਪਾਂ ਤੇ ਪੋਚੇ ਨੂੰ ਵੀ ਆਪਾਂ ਧੋ ਲਾਂਗੇ। ਪਹਿਲਾਂ ਆਪਾਂ ਬਾਲਟੀ ਭਰ ਕੇ ਨਾ ਵਾਸ਼ ਬੇਸਿਨ ਨੂੰ ਧੋ ਲਾਂਗੇ ਤੇ ਇਹ ਵੀ ਨਾਲ ਦੀ ਨਾਲ ਸਾਫ਼ ਕਰ ਦਾਂਗੇ। ਤੇ ਲਓ ਜੀ, ਹੁਣ ਆਪਾਂ ਵਾਸ਼ ਬੇਸਿਨ ਨੂੰ ਸਾਫ਼ ਕਰ ਦਾਂਗੇ ਸਾਬਣ ਲਾ ਲਾ ਕੇ। ਚੰਗੀ ਤਰ੍ਹਾਂ ਸਾਬਣ ਨੂੰ ਲਾ ਲਾ ਕੇ ਨਾ ਸਾਫ਼ ਕਰ ਦਾਂਗੇ। ਡੇਲੀ ਹੈ ਨਾ ਸਫਾਈ ਕਰਨੀ ਚਾਹੀਦੀ ਹੈ। ਫਿਰ ਆਏਂ ਨਾ ਵੀ ਚਿੱਟੇ ਤੇ ਦਾਗ ਨਹੀਂ ਚਮਕਦਾ ਜੇ ਆਪਾਂ ਡੇਲੀ ਸਫਾਈ ਕਰਾਂਗੇ, ਨਹੀਂ ਤਾਂ ਦਾਗ ਪੱਕ ਜਾਂਦਾ ਜੇ ਆਪਾਂ ਨਾ ਸਫਾਈ ਕਰੀਏ। ਚੰਗੀ ਤਰ੍ਹਾਂ ਸਾਬਣ ਲਾ ਕੇ ਨਾ ਤੇ ਸਾਫ਼ ਕਰ ਦਾਂਗੇ। ਤੇ ਲਓ ਜੀ, ਹੁਣ ਪਾਣੀ ਗੈਲ ਚੰਗੀ ਤਰ੍ਹਾਂ ਧੋ ਦਾਂਗੇ।
ਹਰਦੀਪ ਦਾ ਡੈਡੀ ਹਜੇ ਪਿਆ ਗਾ ਤੇ ਉਹਨਾਂ ਨੂੰ ਨਾ ਸ਼ਾਇਦ ਪਤਾ ਨਹੀਂ ਤਾਂ ਬੁਖਾਰ ਬਖੂਰ ਆ, ਹਜੇ ਨਾ ਚਾਹ ਪੀ ਕੇ ਤੇ ਰੋਟੀ ਖਾ ਕੇ ਫੇਰ ਪੈ ਗਏ ਸੀ। ਤੇ ਉਹਨਾਂ ਦੀ ਤਾਂ ਡਿਊਟੀ 'ਤੇ ਤਾਂ ਉਹ 2:30 ਵਜੇ ਹੀ ਜਾਂਦੇ ਆ ਤੇ ਪਤਾ ਨਹੀਂ ਕਾਸ ਤੋਂ ਅੱਜ ਉਹਨਾਂ ਦੀ ਤਬੀਅਤ ਨਹੀਂ ਠੀਕ, ਪਤਾ ਤਾਂ ਠੰਡ ਕਰਕੇ ਪੈ ਗਏ, ਪਤਾ ਨਹੀਂ ਉਹਨਾਂ ਨੂੰ ਬੁਖਾਰ ਬਖੂਰ ਦੀ ਸ਼ਿਕਾਇਤ ਆ। ਰਾਤ ਕਹੀ ਜਾ ਰਹੇ ਸੀ ਵੀ ਮੇਰਾ ਸਿਰ ਦਰਦ ਹੋ ਰਿਹਾ ਤੇ ਪਏ ਆ। ਤੇ ਆਪਾਂ ਇੰਨੇ ਕੰਮ ਕੁੰਮ ਕਰਾਂਗੇ ਜੀ। ਤੇ ਹਜੇ ਕੜੀ ਬਣਾਉਣੀ ਆਪਾਂ ਤੇ ਲੱਸੀ ਮੰਗਾਉਣੀ ਆ। ਹਰਦੀਪ ਦੇ ਡੈਡੀ ਨੂੰ ਉੱਠਣ ਤੇ ਫਿਰ ਆਪਾਂ ਲੱਸੀ ਵੀ ਮੰਗਾ ਲਾਂਗੇ ਕੜੀ ਵਾਸਤੇ। ਲਓ ਜੀ, ਪੋਚਾ ਧੋ ਕੇ ਆਪਾਂ ਰੱਖ ਦਿੰਨੇ ਆ ਨਾ। ਟਾਵਲ ਤਾਂ ਆਪਣੇ ਤੌਲੀਏ ਸਾਰੇ ਸੁੱਕ ਗਏ ਹਨਾ, ਤੇ ਇਹਨੂੰ ਨਾ ਆਪਾਂ ਗੇਟ ਤੇ ਪਾ ਆਵਾਂਗੇ ਤੌਲੀਆਂ ਨੂੰ, ਤੇ ਫਿਰ ਆਪਾਂ ਕੱਪੜੇ ਸੁੱਕਣੇ ਪਾ ਦਾਂਗੇ ਇੱਧਰ। ਤੇ ਲਓ ਜੀ, ਆਪਣੇ ਹੁਣ ਲਾਈਟ ਆ ਗਈ ਸੀ ਤੇ ਮਸ਼ੀਨ 'ਚ ਪਾ ਦਾਂਗੇ ਕੱਪੜੇ। ਤੇ ਜਿਹੜੇ ਲਿਫਾਫਾ ਨਾ ਮਸ਼ੀਨ ਵਾਲਾ, ਤੇ ਇਹ ਆਪਾਂ ਨਾ ਬਿਲਕੁਲ ਵੀ ਨਹੀਂ ਫਟਣ ਦਿੱਤਾ, ਤੇ ਉਦਾਂ ਦਾ ਇਹ ਸਾਫ਼ ਆ, ਵਧੀਆ ਹਨਾ। ਤੇ ਕਵਰ ਵਾਂਗੂ ਨਾ ਆਪਾਂ ਇਹਨੂੰ ਢੱਕ ਦਿੰਨੇ ਆ ਮਸ਼ੀਨ ਨੂੰ, ਤੇ ਸਾਫ਼ ਸੂਫ ਕਰਕੇ, ਤੇ ਜਦੋਂ ਮਸ਼ੀਨ ਸੁੱਕ ਜਾਂਦੀ ਆ, ਉਸ ਤੋਂ ਬਾਅਦ ਸਾਰੀ ਮਸ਼ੀਨ ਨੂੰ ਆਪਾਂ ਇਸੀ ਕਵਰ ਗੈਲ ਹਨਾ, ਲਿਫਾਫੇ ਗੈਲ ਢੱਕ ਦਿੰਨੇ ਆ। ਮੈਂ ਤਾਂ ਕਵਰ ਹੀ ਕਹਿ ਦਿੰਦੀ ਆ। ਤੇ ਕਵਰ ਗੈਲ ਆਪਾਂ ਸਾਰੀ ਨੂੰ ਢੱਕ ਦਿੰਨੇ ਆ। ਫਿਰ ਆਏਂ ਨਾ ਵੀ ਓਸ ਆ ਜਿਹੜੀ ਹਨਾ, ਤੇ ਵੈਸੇ ਇੱਧਰ ਓਸ ਤਾਂ ਪੈਂਦੀ ਨਹੀਂ ਨਾ, ਪੌੜੀਆਂ ਦੇ ਨੀਚੇ ਆ ਮਸ਼ੀਨ, ਤੇ ਫਿਰ ਵੀ ਆਪਾਂ ਮਸ਼ੀਨ ਨੂੰ ਚੰਗੀ ਤਰ੍ਹਾਂ ਹਨਾ ਸਾਰੀ ਨੂੰ ਢੱਕ ਕੇ ਉਹ ਕਰ ਦਿੰਦੇ ਹਾਂ। ਤੇ ਲਓ ਜੀ, ਆਪਾਂ ਸਰਫ ਪਾ ਦਿੰਦੇ ਹਾਂ ਤੇ ਪਾਣੀ ਉੱਧਰੋਂ ਆਪਾਂ ਲਾ ਤਾ, ਤੇ ਹਜੇ ਟੂਟੀ ਤਾਂ ਆਈ ਨਹੀਂ, ਆਪਾਂ ਚਲਾ ਕੇ ਦੇਖ ਕੇ ਆਏ ਸੀ ਪੰਪ। ਤੇ ਜਿਹੜੀ ਸਰਫ ਆਪਾਂ ਇਹ 'ਚ ਡੱਬੇ 'ਚ, ਛੋਟੇ ਡੱਬੇ 'ਚ ਕੱਢ ਲੈਂਦੇ ਹਾਂ। ਫਿਰ ਆਏਂ ਨਾ ਸਾਰੀ ਸਰਫ 'ਚ ਕਈ ਵਾਰੀ ਪਾਣੀ ਪੈਣੇ ਦਾ ਡਰ ਡੁਰ ਹੁੰਦਾ ਗਾ ਹਨਾ, ਤੇ ਗਿੱਲੇ ਗੁੱਲੇ ਹੱਥ ਹੁੱਥ ਲੱਗਣੇ ਦਾ ਵੀ ਉਹ। ਤੇ ਹੁਣ ਸਾਰੀ ਸਰਫ ਨੂੰ ਆਪਾਂ ਅੰਦਰ ਰੱਖ ਦਾਂਗੇ ਤੇ ਇਹ ਡੱਬਾ ਭਰ ਲਾਂਗੇ ਬਾਹਰ। ਤੇ ਕੱਪੜੇ ਆਪਾਂ ਪਾ ਤੇ ਨਾ, ਸੋਰੀ, ਸਰਫ ਆਪਾਂ ਪਾ ਤੀ ਮਸ਼ੀਨ 'ਚ ਤੇ ਪਾਣੀ ਲਾ ਤਾ। ਤੇ ਹੁਣ ਆਪਾਂ ਕੱਪੜੇ, ਤੇ ਇਹ ਜਾਲ ਜਿਹਾ ਵਧੀਆ ਹਨਾ, ਤੇ ਇਹਦੇ ਵਿੱਚ ਹੁਣ ਆਏਂ ਆ ਵੀ ਜਦੋਂ ਵੀ ਕੱਪੜੇ ਕੱਢਦੇ ਇਹਦੇ ਵਿੱਚ ਹੀ ਰੱਖ ਦਿਆ ਕਰਾਂਗੇ ਕੱਪੜੇ। ਤੇ ਥੋੜ ਥੋੜ ਗੇਰਨੇ ਨਾਲੋਂ ਕੱਪੜੇ ਬਹੁਤ ਜ਼ਿਆਦਾ ਕਦੇ ਕਿਤੇ ਸਿਆਲ ਦੇ ਹੋਣ ਕਾਰਨ ਨਾ ਕੱਪੜੇ ਜ਼ਿਆਦਾ, ਤੇ ਫਿਰ ਕੋਈ ਕਿਤੇ ਪਿਆ ਕੱਢ ਕੱਢ ਕੇ ਨਿਆਣੇ ਗੇਰੀ ਜਾਣ। ਹੁਣ ਆਪਾਂ ਤਾਂ ਸਿਆਣੇ ਬਿਆਣੇ ਆ ਹਨਾ, ਆਪਾਂ ਤਾਂ ਆਪਣੇ ਕੱਪੜੇ ਇੱਕ ਥਾਂ ਰੱਖ ਦਿੰਦੇ ਹਾਂ ਤੇ ਬਸ, ਤੇ ਬੱਚੇ ਤਾਂ ਜਿੱਥੇ ਜੀਅ ਕਰਦਾ ਉੱਥੇ ਹੀ ਰੱਖ ਦਿੰਦੇ ਆ। ਤੇ ਹੁਣ ਇਹਨਾਂ ਦੇ ਵਿੱਚ ਉਹਨਾਂ ਨੂੰ ਸਮਝਾ ਤਾ ਵੀ ਇਹਦੇ ਵਿੱਚ ਹੀ ਰੱਖ ਦਿਆ ਕਰੋ। ਤੇ ਪਹਿਲਾਂ ਆਪਾਂ ਆਪਣਾ ਸੂਟ ਪਾ ਦਿੰਦੇ ਹਾਂ ਤੇ ਫਿਰ ਬੱਚਿਆਂ ਦੇ ਉਸ ਤੋਂ ਬਾਅਦ ਹੀ ਪਾਵਾਂਗੇ ਕੱਪੜੇ, ਤੇ ਨਾਲੇ ਆਪਣਾ ਸਟੋਲ ਜਿਹਾ ਉਹ ਧੋਵਾਂਗੇ। ਤੇ ਤੇ ਇਹ ਜਿਹੜਾ ਆਪਣਾ ਕੱਲ੍ਹ ਵਾਲਾ ਸੂਟ ਸੀ ਨਾ, ਭਿਓਇਆ ਪਿਆ ਸੀ, ਇਹ ਵੀ ਆਪਾਂ ਮਸ਼ੀਨ 'ਚ ਹੀ ਪਾ ਦਿੰਨੇ ਆ ਤੇ ਧੋਤਾ ਜਾਏਗਾ। ਤੇ ਲਓ ਜੀ, ਅੰਮ੍ਰਿਤ ਦਾ ਡੈਡੀ ਉੱਠ ਖੜਿਆ ਸੀ ਤੇ ਹੁਣ ਆਪਾਂ ਹੱਥ ਹੁੱਥ ਧੋ ਕੇ ਸਮਾਰ ਕੇ ਲੱਸੀ ਕੱਢ ਲਾਂਗੇ ਤੇ ਫਿਰ ਬਣਾਵਾਂਗੇ ਜੀ ਆਪਾਂ ਕੜੀ ਦੀ ਤਿਆਰੀ ਕਰਾਂਗੇ ਜੀ ਤੇ ਕੜੀ ਬਣਾਵਾਂਗੇ ਅੱਜ ਤੇ ਦੁਪਹਿਰ ਨੂੰ। ਸਵੇਰ ਤਾਂ ਆਪਾਂ ਨੂੰ ਸੀ ਸਬਜ਼ੀ ਨਾਲ ਹੀ ਸਰ ਗਿਆ ਸੀ, ਕੁਛ ਸਬਜ਼ੀ ਪਈ ਸੀ ਆਪਣੇ ਪਾ, ਕੁਛ ਦਾਲ ਪਈ ਸੀ, ਆਪਾਂ ਉਸੀ ਗੈਲ ਸਾਰ ਲਿਆ ਸੀ। ਤੇ ਧੋ ਕੇ ਨਾ ਤੁਸਕ ਜਿਹੀ ਕੱਢ ਲਾਂਗੇ, ਇਸੇ ਤੁਸਕ 'ਚ ਹੀ ਆਪਾਂ ਬੇਸਣ ਘੋਲ ਲਾਂਗੇ ਤੇ ਵਾਰ-ਵਾਰ ਭਾਂਡੇ ਲਬੇੜਨੇ ਨਾਲੋਂ ਹੈ ਨਾ, ਤੇ ਆਪਾਂ ਇਸੇ 'ਚ ਹੀ ਕੱਢ ਲੈਂਦੇ ਹਾਂ। ਤੇ ਫਿਰ ਬਣਾਵਾਂਗੇ ਫਿਰ ਆਪਾਂ ਕੜੀ। ਤੇ ਕੱਪੜੇ ਆਪਣੇ ਪਾ ਤੇ ਆਪਾਂ ਤਾਰ ਤੇ ਸੁੱਕਣੇ ਤੇ ਅੱਧੇ ਆਪਣੇ ਮਸ਼ੀਨ 'ਚ ਹੀ ਹੈ ਜੀ। ਤੇ ਆਪਾਂ ਉਠਾ ਲਿਆ ਸੀ ਹਰਦੀਪ ਦੇ ਡੈਡੀ ਨੂੰ। ਤੇ ਮੇਰੇ ਤੋਂ ਪਲੇਟਾਂ ਤਿੰਨ ਚਾਰ ਪਲੇਟਾਂ ਗਿਰ ਗਈਆਂ ਸੀ ਨੀਚੇ ਤੇ ਉਹ ਚੱਕ ਕੇ ਆਪਾਂ ਤੇ ਪੌਣੇ ਧੋਣੇ ਵਾਲੇ ਪਏ ਆ, ਨਾਲੇ ਆਪਾਂ ਪੌਣੇ ਧੋਵਾਂਗੇ। ਤੇ ਨਾ ਆਪਾਂ ਗਰਮ ਪਾਣੀ, ਗੀਜ਼ਰ 'ਚ ਤਾਂ ਗਰਮ ਪਾਣੀ ਹੈ ਨਹੀਂ ਸੀ ਤੇ ਮੈਂ ਲੱਕੜੀਆਂ ਪਾਈਆਂ ਨਹੀਂ ਸੀ, ਨਾ ਮੈਂ ਕੋਈ ਗੋਹਾ ਪਾਇਆ, ਪਾਥੀ ਪੂਥੀ ਪਾਈ ਨਹੀਂ ਸੀ, ਇਸ ਕਰਕੇ ਬਸ ਮੈਂ ਇਸੀ ਡੱਬੇ 'ਚ ਹੀ ਪਾਣੀ ਕਰ ਲਿਆ ਸੀ। ਜ਼ਿਆਦਾਤਰ ਡੱਬੇ 'ਚ ਹੈ ਨਾ ਆਪਾਂ ਪੌਣੇ ਧੋ ਲੈਂਦੇ ਹਾਂ, ਰੋਟੀਆਂ ਵਾਲਾ ਡੱਬਾ ਤਾਂ ਆਪਣਾ ਹੋਰ ਆ, ਤੇ ਨਹੀਂ ਆਪਾਂ ਕਈ ਵਾਰੀ ਆਪਾਂ ਇਹ 'ਚ ਸਬਜ਼ੀ ਕੱਟ ਲੈਂਦੇ ਹਾਂ ਹੈ ਨਾ, ਤੇ ਪੌਣੇ ਪੂਣੇ ਧੋ ਲੈਂਦੇ ਹਾਂ। ਤੇ ਬਸ ਜੀ ਇਸ 'ਚ ਹੁਣ ਪੌਣੇ ਧੋਵਾਂਗੇ ਤੇ ਗਰਮ ਪਾਣੀ 'ਚ ਨਾ ਆਪਾਂ ਉਬਲਣੇ ਰੱਖ ਦਿੰਦੇ ਹਾਂ, ਜਿਹੜਾ ਤੇਲ ਥੰਧਾਈ ਜਿਹੀ ਆ ਹੈ ਨਾ ਸਾਰੀ ਉਹ ਹੋ ਜੇ। ਤੇ ਗਰਮ ਸੀ ਡੱਬਾ ਤੇ ਆਪਾਂ ਬਾਹਰ ਜਾ ਕੇ ਪੌਣੇ ਧੋਵਾਂਗੇ ਜੀ। ਤੇ ਲਓ ਜੀ, ਆਪਾਂ ਪੌਣੇ ਵੀ ਧੋਤੇ, ਕੱਪੜੇ ਵੀ ਧੋ ਕੇ ਸੁੱਕਣੇ ਪਾ ਤੇ, ਤੇ ਕੁਛ ਆਪਾਂ ਪਾ ਤੇ ਕੋਠੇ ਤੇ। ਤੇ ਲਓ ਜੀ, ਇੱਧਰ ਆਪਣਾ ਤੜਕਾ ਕੱਟ ਕੇ ਕਰ ਲਿਆ ਤਿਆਰ। ਤੇ ਇੱਥੇ ਆਪਾਂ ਵੀਡੀਓ ਦਾ ਕਰਾਂਗੇ ਐਂਡ। ਜੇ ਵੀਡੀਓ ਵਧੀਆ ਲੱਗੀ, ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।